ਔਰ ਪ੍ਰਾਈਜ਼ ਦੇ ਫੈਸਲੇ ਹੋਣਗੇ। ਕਹਿੰਦੇ ਵੀ ਮੈਚ ਪੂਰਾ ਤਕੜਾ ਹੈ। ਰੇਡ ਪਾਉਣ ਦੇ ਲਈ ਬਲਜੀਤ ਸਿੰਘ doctor kauloke ਪਿੰਡ ਦਾ ਹੰਦਾ ਤੇ ਬਿਲਕੁਲ ਤਿਆਰ ਹੈ। ਲਾਓ ਮੇਰੇ ਵੀਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਫੱਕਰ ਝੰਡੇ ਦੇ ਲਈ ਖੇਡਦਾ ਔਰ ਇੱਕ ਪਾਸੇ ਸੁਪਰਸਟਾਰ ਜਾਫੀ rania dirba, darshan dirba, ਧਿਆਨ ਸਿੰਘ dirba, ਕਹਿੰਦੇ ਵੀ ਉਹਦੇ ਨਾਲ satti dirba ਮੋਟਰਸਾਈਕਲ ਜੇਤੂ ਖਿਡਾਰੀ ਨੇ। ਲਾਓ ਉਧਰਲੇ ਪਾਸੇ ਮੇਰੇ ਵੀਰੋ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਪਰ ਬਲਜੀਤ ਸਿੰਘ ਡਾਕਟਰ ਪੁਆਇੰਟ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਮੁੜਦਾ ਹੋਇਆ। ਲਾਓ ਪਾਸੇ ਮੇਰੇ ਵੀਰੋ, ਮੈਚ ਜਿਹੜੇ ਪੂਰੇ ਤਕੜੇ ਖੇਡੇ ਜਾ ਰਹੇ ਨੇ। ਖੇਡ ਮੈਦਾਨ ਦੇ ਅੰਦਰ ਚਾਰੇ ਜਾਫੀ ਕਹਿੰਦੇ ਪੂਰੇ ਟੌਪ ਦੇ ਨੇ। ਲਾਓ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਉਧਰਲੇ ਪਾਸੇ ਸਾਡੇ ਵੀਰ ਦੱਸਣਗੇ, ਕਹਿੰਦੇ ਵੀ ਗੱਭਰੂ ਪੁਆਇੰਟ ਲੈ ਕੇ ਵਾਪਸ ਮੁੜਦਾ ਹੋਇਆ ਹੈ। ਸ਼ੀਲੂ ਪੁਆਇੰਟ ਡਾਂਗੀ ਦਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। 100 ਰੁਪਇਆ ਕੁਲਦੀਪ ਫੌਜੀ ਵੱਲੋਂ ਹਰਜੀਤ ਦੀ ਰੇਡ ਦੇ ਉੱਪਰ। ਇਹਦੇ ਡੈਡੀ ਨੇ ਬੜੀ ਤਕੜੀ ਕਬੱਡੀ ਖੇਡੀ, ਸਰਦਾਰ ਬਲਵਿੰਦਰ ਸਿੰਘ ਬਿੰਦੀ ਨੂੰ ਮੇਰੇ ਵੀਰੇ ਬਹੁਤ ਤਕੜੀ ਕਬੱਡੀ ਖੇਡੀ। ਅੱਜ ਉਹਦੇ ਦੋ ਪੁੱਤ ਕਬੱਡੀ ਖੇਡਦੇ ਨੇ, ਹਰਜੀਤ ਔਰ ਹੈਪੀ। ਲਓ ਰਣੀਏ ਨੂੰ ਟੱਚ ਕਰ ਇੱਕ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਕਿ ਕਹਿੰਦੇ ਕਦੇ ਕਿਸੇ ਨੂੰ ਨਹੀਂ ਸੀ ਖਵਾਬ ਆਇਆ, ਭੱਲ ਕਬੱਡੀ ਦੀ ਸਮੁੰਦਰੋਂ ਪਾਰ ਬਣ ਜੂ, ਥਾਂ ਥਾਂ ਤੇ ਗੂੰਜਣਗੇ ਗੀਤ ਇਹਦੇ, ਲੱਖਾਂ ਦਿਲਾਂ ਦਾ ਇਹ ਪਿਆਰ ਬਣ ਜੂ, ਇਹਦਾ ਵਿੱਚ ਕਰੋੜਾਂ ਦੇ ਮੁੱਲ ਪਊ, ਪੰਜਾਬ ਚ ਐਸੀ ਸਰਕਾਰ ਬਣ ਜੂ, ਕਦੇ ਸੋਚਿਆ ਨਹੀਂ ਸੀ ਚੌਹਾਨ ਜਾਰਾ ਕਬੱਡੀ ਟੀਵੀ ਚੈਨਲਾਂ ਦਾ ਸ਼ਿੰਗਾਰ ਬਣ ਜੂ। ਲਓ ਇੱਕ ਪਾਸੇ guri dhaler ਸਿੰਘ ਦਾ, ਦੂਜੇ ਪਾਸੇ ਹਿੰਦਾ, ਪਰ ਪੁਆਇੰਟ ਮੇਰੇ ਵੀਰੋ guri dhaler ਸਿੰਘ ਆਪਣੀ ਟੀਮ ਦੇ ਲਈ ਇੱਕ ਅੰਕ ਹੋਰ ਜੋੜਦਾ ਹੋਇਆ ਹੈ। ਔਰ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਜੇ ਸਵਾਦ ਆ ਰਿਹਾ ਇਸ ਕਬੱਡੀ ਕੱਪ ਦਾ, ਤਾੜੀ ਮਾਰ ਕੇ ਦੱਸ ਦਿਓ ਇੱਕ ਵਾਰੀ। ਬਹੁਤ ਹੀ ਤਕੜਾ ਮੈਚ। ਲਓ ਬਲਜੀਤ ਸਿੰਘ ਮੇਰੇ ਵੀਰੋ ਡਾਕਟਰ ਰੇਡ ਪਾਉਣ ਦੇ ਵਾਸਤੇ ਗੱਭਰੂ ਫੇਰ ਵਧਿਆ ਹੋਇਆ ਹੈ। ਗੇਜੀ ਦੇ ਵੱਲੋਂ ਹਿੰਦੇ ਦੇ ਲਈ 50 ਹੋਣਗੇ ਅਗਰ ਜੱਫਾ ਲਾਉਂਦਾ ਹਿੰਦਾ। ਇਹ ਹਿਸਾਬ ਕਿਤਾਬ ਮੇਰਾ ਵੀਰੋ ਆਪਦਾ ਆਪੇ ਰੱਖੋ, ਮੇਰੀ ਬੇਨਤੀ ਹੈ। ਲਾਓ ਖੇਡ ਮੈਦਾਨ ਦੇ ਵਿੱਚ ਉਧਰਲੇ ਪਾਸੇ ਬੱਲੇ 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 ਹੋ ਗਈ ਮਿੱਤਰੋ। ਮੇਰੇ ਵੀਰੋ ਪੁਆਇੰਟ ਜਿਹੜਾ ਉਧਰਲੇ ਪਾਸੇ ਜਾਫੀਆਂ ਦਾ, ਬਹੁਤ ਹੀ ਤਕੜਾ ਜੱਫਾ ਸੱਤੀ ਮੇਰੇ ਵੀਰੋ ਗੱਭਰੂ ਦਿੜਬੇ ਦਾ ਲਾਉਂਦਾ ਹੋਇਆ।
ਬਿੰਦਰ ਸੰਧੂ ਵੱਲੋਂ 50 ਰੁਪਏ ਕੁਲਵਿੰਦਰ ਵੀਰ ਦੇ ਦੇ, ਸੱਤੀ ਦਿੜਬੇ ਦੇ 50 ਰੁਪਏ ਉਹਨਾਂ ਨੂੰ ਦੇ ਦਿੱਤੇ ਜਾਣ। ਲਓ ਖੇਡ ਮੈਦਾਨ ਦੇ ਵਿੱਚ ਸ਼ੀਲੂ ਡਾਂਗੀ ਦਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਵਾਧਾ ਹੋਇਆ, ਪਰ ਇੱਕ ਪਾਸੇ ਖੁਸ਼ਦੀਪ ਸਿੰਘ ਮੇਰੇ ਵੀਰੋ khushi duggan ਦਾ ਕਹਿੰਦੇ ਸੁਪਰਸਟਾਰ ਖਿਡਾਰੀ ਹੈ, ਪਰ ਸ਼ੀਲੂ ਡਾਂਗੀ ਦਾ ਇੱਕ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰਦਾ ਹੋਇਆ, ਇੱਕ ਦਾ ਵਾਧਾ ਕਰਦਾ ਹੋਇਆ। ਲਾਧਰਲੇ ਪਾਸੇ ਜਿਹੜਾ ਹਰਜੀਤ ਨੂੰ ਜੱਫਾ ਲਾਵੇਗਾ 100 ਰੁਪਏ ਕੁਲਦੀਪ ਦੇ ਵੱਲੋਂ। ਕਹਿੰਦੇ ਵੀ ਗੁੜਿਆਂ ਦੇ ਕਬੱਡੀ ਕੱਪ ਦੇ ਸੇਵਕ ਦੇ ਪਿੰਡ 3500 ਰੁਪਏ ਰੇਟ ਤੇ ਲੱਗਿਆ ਹਰਜੀਤ ਔਰ ਹੈਪੀ ਦੇ। ਕਹਿੰਦੇ ਵੀ ਦੋਨਾਂ ਵੀਰਾਂ ਨੂੰ ਜੱਫਾ ਨਹੀਂ ਪਿਆ। ਲਓ ਹਰਜੀਤ ਰੇਡ ਪਾਉਂਦਾ ਹੋਇਆ, ਉਧਰਲੇ ਪਾਸੇ ਚਾਰ ਜਾਫੀ ਰਨੀਆਂ ਮੇਰੇ ਵੀਰੋ ਦੜਬੇ ਵਾਲਾ, ਪਰ ਧਿਆਨ ਸਿੰਘ ਆਖਦਾ ਵੀ ਪਾਸੇ ਹਟ ਜਾਓ, ਜੱਫਾ ਮੈਂ ਲਾਵਾਂਗਾ। ਲਓ ਇੱਕ ਪਾਸੇ ਹਰਜੀਤ ਔਰ ਮੇਰੇ ਵੀਰੋ ਜੱਫਾ ਲੱਗ ਚੁੱਕਿਆ। ਲੈ ਵੀ ਕੁਲਦੀਪ ਸਿੰਘ 100 ਰੁਪਇਆ ਧਿਆਨੇ ਦੇ ਲਈ ਪੁੱਜਦਾ ਕਰਦੇ, 100 ਰੁਪਇਆ ਧਿਆਨੇ ਦੇ ਲਈ ਪੁੱਜਦਾ ਕਰਦੇ। ਲਓ ਕਬੱਡੀ ਪਾਉਣ ਦੇ ਵਾਸਤੇ ਗੱਭਰੂ ਮੇਰੇ ਵੀਰੋ ਫੇਰ ਦਲੇਰ ਸਿੰਘ ਵਾਲੇ ਦਾ ਗੁਰੀ ਖੇਡ ਮੈਦਾਨ ਵਿੱਚ ਵਧਿਆ ਹੋਇਆ। ਬਿੰਦੀ ਖਜ਼ਾਨਚੀ ਵੱਲੋਂ 50 ਰੁਪਏ ਸੱਤੀ ਦੇ ਲਈ ਪੁੱਜਦੇ ਕਰ ਦਿਓ, ਬੇਨਤੀ ਆ 50 ਰੁਪਏ ਪੁੱਜਦੇ ਕਰ ਦਿਓ। ਲਓ ਗੱਭਰੂ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ। ਲੈ ਵੀ ਖੁਸ਼ਦੀਪ ਦੁੱਗਾ ਵਾਲੇ, ਐਵੇਂ ਨਹੀਂ ਦੁਨੀਆ ਮੰਨਣੀ। ਔਰ ਉਧਰਲੇ ਪਾਸੇ ਪੁਆਇੰਟ ਮੇਰੇ ਵੀਰੋ ਗੱਭਰੂ ਦੇ ਹਿੱਸੇ ਦੇ ਵਿੱਚ ਆਂਦਾ ਹੋਇਆ, ਪੁਆਇੰਟ ਰੇਡਰ ਦਾ। ਅੱਜ ਸਮੁੱਚਾ ਮੇਰੇ ਵੀਰੋ ਕਲੱਬ ਵਧਾਈ ਦੇ ਪਾਤਰ ਹੈ। ਨੌਜਵਾਨ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ sardulgarh ਦੇ ਵੱਲੋਂ 46 ਸਾਲਾਂ ਦਾ ਲੱਗਿਆ ਹੋਇਆ ਬੂਟਾ ਆਪਾਂ ਨੂੰ ਫਲ ਦੇ ਰਿਹਾ। ਲਓ ਬਲਜੀਤ ਮੇਰੇ ਵੀਰੋ ਰੇਡ ਪਾ ਰਿਹਾ doctor kauloke ਪਿੰਡ ਦਾ। ਕਹਿੰਦੇ ਵੀ ਜੋਧਪੁਰ ਚੀਮੇ ਵਾਲੇ ਫੌਜੀ ਨਾਲ ਭਾਈਆਂ ਵਾਲਾ ਪਿਆਰ ਆ ਡਾਕਟਰ ਦਾ। ਚਾਰੇ ਜਾਫੀ ਪੂਰੇ ਟੌਪ ਦੇ ਨੇ। ਲਓ ਰਣੀਆਂ ਮੇਰੇ ਵੀਰੋ, ਪਰ ਸੱਤੀ ਨੂੰ ਟੱਚ ਕਰ ਇੱਕ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਗੁਰਤੇਜ ਸਿੰਘ ਕਾਲੇ ਵੱਲੋਂ ਧਿਆਨੇ ਦੇ ਲਈ 100 ਰੁਪਇਆ ਪੁੱਜਦਾ ਕਰਦੇ ਦੀਪ ਵੀਰ ਨੂੰ ਬੇਨਤੀ ਹੈ ਧਿਆਨ। ਉਧਰਲੇ ਪਾਸੇ ਗੱਭਰੂ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਡਾਂਗੀ ਪਿੰਡ ਦਾ ਸ਼ੀਲੂ ਵਾਧਾ ਹੋਇਆ, ਡਾਂਗੀ ਦਾ ਸ਼ੀਲੂ, ਪਰ ਇੱਕ ਪਾਸੇ ਕਹਿੰਦੇ ਗੱਭਰੂ ਬਾਜੀ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਬਾਜੀ ਤੇ ਸ਼ੀਲੂ, ਸ਼ੀਲੂ ਤੇ ਬਾਜੀ, ਪਰ ਪੁਆਇੰਟ ਗੱਭਰੂ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ, ਇੱਕ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਅੱਜ ਮੇਰੇ ਵੀਰੋ ਇਤਿਹਾਸ ਰਚਿਆ ਜਾ ਰਿਹਾ ਹੈ, ਮੋਟਰਸਾਈਕਲਾਂ ਦੇ ਫੈਸਲੇ ਹੋਣਗੇ। ਕਿਹੜੇ ਗੱਭਰੂ ਨੇ ਮੋਟਰਸਾਈਕਲ ਅੱਜ ਜੇਤੂ ਖਿਡਾਰੀ ਬਣਨਾ ਹੈ, ਕੌਣ ਜਾਫੀ ਹੋਵੇਗਾ, ਕੌਣ ਰੇਡਰ ਹੋਵੇਗਾ। ਲਾਧਰਲੇ ਪਾਸੇ ਹਰਜੀਤ ਦੀ ਪੈਂਦੀ ਹੋਈ ਰੇਡ, ਲਾਧਰਲੇ ਪਾਸੇ ਧਿਆਨਾ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਧਿਆਨ ਸਿੰਘ dirba, ਇੱਕ ਪਾਸੇ ਹਰਜੀਤ ਹੈ, ਇੱਕ ਪਾਸੇ ਧਿਆਨ ਹੈ, ਪਰ ਪੁਆਇੰਟ ਬੱਲੇ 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 ਮੇਰੇ ਵੀਰੋ ਐ ਸਮੇਂ ਹੰਦਿਆਂ ਦੇ ਉੱਪਰ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਵਾਹ ਧਿਆਨੇ ਨੇ ਮੇਰੀ ਵੀਰੋ ਫੇਰ ਜੱਫਾ ਲਾ ਦਿੱਤਾ ਹੈ।
ਜੇ ਖੁਸ਼ੀ ਜੱਫਾ ਲਾਉਂਦਾ ਤਾਂ 50 ਰੁਪਏ ਹੋਣਗੇ ਕੁਲਦੀਪ ਦੇ ਵੱਲੋਂ। ਲਓ ਮੇਰੇ ਵੀਰੇ, ਗੱਭਰੂ ਗੁਰੀ ਦੇ ਵਿੱਚ ਵਾਧਾ ਹੋਇਆ। ਗੁਰੀ ਦੀ ਪੈਂਦੀ ਹੋਈ ਕਬੱਡੀ, ਦਲੇਲ ਸਿੰਘ ਵਾਲਾ ਪਿੰਡ, ਪਰ hinda fakkar jhanda ਦਾ ਪਹਾੜ ਵਰਗਾ ਸਰੀਰ ਹੈ। ਉਧਰਲੇ ਪਾਸੇ ਹਿੰਦਾ, ਇੱਕ ਪਾਸੇ ਗੁਰੀ ਹੈ, ਮੁਕਾਬਲਾ ਸਖਤ ਹੈ ਪਰ ਪੁਆਇੰਟ ਰੇਡਰ ਦਾ। ਬਿੰਦੇ ਖਜ਼ਾਨਚੀ ਦੇ ਵੱਲੋਂ ਮੇਰੇ ਵੀਰੇ ਜਿਹੜਾ 100 ਰੁਪਏ ਦਾ ਮਾਨ ਧਿਆਨ ਦੇ ਲਈ ਪੁੱਜ ਗਿਆ। ਲਓ ਕਬੱਡੀ ਪਾਉਣ ਦੇ ਲਈ ਬਲਜੀਤ ਸਿੰਘ ਮੇਰੇ ਵੀਰੇ ਡਾਕਟਰ ਰੇਡ ਪਾ ਰਿਹਾ। ਉਧਰਲੇ ਪਾਸੇ ਮੋਟਰਸਾਈਕਲਾਂ ਦੇ ਫੈਸਲੇ ਹੋਣੇ ਆ। ਚਾਰ ਜਾਫੀਆਂ ਦੇ ਵਿੱਚੋਂ ਸੱਤੀ ਮੇਰੇ ਵੀਰੇ ਦਿੜਬੇ ਵਾਲੇ ਨੇ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਗੱਭਰੂ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ। ਲਓ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਜੇ ਮੈਚ ਚੰਗਾ ਲੱਗੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਝਨੀਰ ਦਾ ਫਿੱਡੂ ਵੀ ਸਾਡਾ ਵੀਰ ਪੁੱਜਿਆ ਹੋਇਆ ਹੈ। ਹਿੰਦੇ ਫੱਕਰ ਝੰਡੇ ਦੇ ਨਾਲ ਭਾਈਆਂ ਵਾਲਾ ਪਿਆਰ ਹੈ। ਲਓ ਰੇਡ ਪਾਉਣ ਦੇ ਲਈ ਗੱਭਰੂ ਦੇ ਪਾਸੇ ਸ਼ੀਲੂ ਡਾਂਗੀ ਪਿੰਡ ਦਾ, ਲਓ ਖੁਸ਼ਦੀਪ ਸਿੰਘ khushi duggan ਦਾ, ਮਾਰੋ ਤਾੜੀ, ਦਿਓ ਹੱਲਾ ਸ਼ੇਰੀ, ਬੱਲੇ ਬੱਲੇ ਬੱਲੇ, ਖਿੱਚੋ ਖੁਸ਼ੀ ਨਹੀਂ ਰੀਸਾਂ ਇੱਥੇ ਰੱਖ। ਗੱਡੀ ਰੁਕੀ ਜੇ ਨਾ ਰੁਕੀ ਕਢਾਤੀਆਂ ਚੀਕਾਂ। ਬਹੁਤ ਤਗੜਾ ਮੈਚ ਖੇਡਿਆ ਜਾ ਰਿਹਾ ਹੈ। ਉਧਰਲੇ ਪਾਸੇ ਮਾਈਕ ਤੇ ਦੀਪਨ ਫੇਆ।
ਬਹੁਤ ਵਧੀਆ ਚੱਲਦਾ ਹੋਇਆ ਫਾਈਨਲ ਮੈਚ ਹੈ। ਚੱਲ ਡਾਕਟਰ ਪਾ ਕਬੱਡੀ ਫਾਈਨਲ ਮੈਚ ਮੇਰੇ ਵੀਰੋ ਪੂਰਾ ਟਾਪ ਦਾ ਖੇਡਿਆ ਜਾ ਰਿਹਾ ਹੈ। ਆਹ ਦੇਖਦੇ ਵੀ ਹੁਣ ਮੋਟਰਸਾਈਕਲਾਂ ਦੇ ਫੈਸਲੇ ਜਿਹੜੇ ਹੋਣ ਲੱਗੇ ਹੈ, ਪਰ ਇਧਰਲੇ ਪਾਸੇ ਪਾਈ ਹੋਈ ਕਬੱਡੀ ਆਪਾਂ ਦੇਖਦੇ ਹਾਂ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਹੈ। ਆਹ ਦੇਖਦੇ ਬਈ 36, ਆਹ ਧਿਆਨਾ, ਆਹ ਦੇਖਦੇ ਬਈ ਨੌਜਵਾਨ ਪ੍ਰਸਿੱਧ ਜਾਫੀ ਹੈ। ਇੱਕ ਪਾਸੇ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਕਈ ਖੇਡ ਮੇਲਿਆਂ ਤੋਂ ਮੋਟਰਸਾਈਕਲ ਜਿੱਤਿਆ, ਪਰ ਇੱਕ ਪਾਸੇ ਬਲਜੀਤ ਡਾਕਟਰ ਪ੍ਰਸਿੱਧ ਖਿਡਾਰੀ ਹੈ, ਅੰਕ ਲੈ ਕੇ ਆਪਣੀ ਟੀਮ ਦੇ ਲਈ ਵਾਪਸ ਆ ਗਿਆ। ਚੱਲ ਗੱਭਰੂਆ ਪਾ ਕਬੱਡੀ, ਗੋਰੀ ਦਲੇਲ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵੱਲ ਵੱਧਦਾ ਹੈ। ਅੱਜ ਆਤੋਂ ਕੀ ਹੈ, ਦੋ ਮੋਟਰਸਾਈਕਲ ਜਿਹਦੀ ਕੀਮਤ ਕਹਿੰਦੇ ਵੀ 43,000 ਰੁਪਏ ਬਣਦੀ ਹੈ, 86,000 ਰੁਪਏ ਦੇ ਦੋ ਮੋਟਰਸਾਈਕਲ ਹੈ। ਇੱਕ ਪਾਸੇ ਖੁਸ਼ਦੀਪ khushi duggan ਪਿੰਡ ਹੈ, dirba ਦੇ ਨਾਮ ਦੇ ਨਾਲ ਦੁਨੀਆ ਜਾਣਦੀ ਹੈ, ਪਰ ਦੂਸਰੇ ਪਾਸੇ ਗੋਰੀ। ਲਓ ਬੱਲੇ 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 ਹੋ ਗਈ ਹੈ। ਇੱਕ ਪਾਸੇ ਖੁਸ਼ੀ ਪਰ ਇੱਕ ਪਾਸੇ ਗੋਰੀ ਹੈ, ਅੰਕ ਲੈ ਕੇ ਵਾਪਸ ਆ ਗਿਆ। ਇਹ ਮੋਟਰਸਾਈਕਲਾਂ ਦੇ ਜੂਝ ਰਹੇ ਹੈ। ਚੱਲ ਹਰਜੀਤ ਪਾ ਕਬੱਡੀ, ਆਹ ਦੇਖਦੇ ਵੀ ਨੌਜਵਾਨ ਕਬੱਡੀ ਪਾ ਰਿਹਾ ਹੈ। 100 ਰੁਪਇਆ ਬਿੰਦੀ ਖਜ਼ਾਨਚੀ ਕਰੀਓ ਗੋਰੀ ਦੇ ਲਈ ਆ ਗਿਆ। ਉਧਰਲੇ ਪਾਸੇ ਸਾਡੇ ਵੀਰ ਬੈਠੇ ਹੈ, ਆਪਾਂ ਧੰਨਵਾਦ ਕਰਦੇ ਹਾਂ ਸਰਜੀਤ ਸਿੰਘ ਜੀ ਫਾਤਾ ਮਾਲਕ, ਨਾਲ ਸਾਡਾ ਵੀਰ ਫੌਜਾ ਰੁੜਕੀ ਤੇ ਉਧਰ ਦਸ਼ਮੇਸ਼ ਕਲੱਬ ਵਾਲੇ ਵੀਰਾਂ ਦਾ ਧੰਨਵਾਦ ਹੈ। ਪਰ ਇਧਰਲੇ ਪਾਸੇ ਦੇਖਦੇ ਵੀ ਨੌਜਵਾਨ ਕਬੱਡੀ ਪਾ ਰਿਹਾ, ਲੈ ਤੱਕ ਬਾਈ ਸਰਜੀਤ ਫਤਿਹ ਵਾਲਿਆ, ਨਾਲ ਫੌਜਾ ਰੁੜਕੀ ਵਾਲਾ, ਬੱਲੇ ਬੱਲੇ, ਦੇਖਾਂਗੇ ਕੀ ਫੈਸਲਾ। ਇੱਕ ਪਾਸੇ ਧਿਆਨ ਨਹੀਂ ਰੀਸਾਂ, ਜ਼ੋਰਦਾਰ ਗੱਭਰੂ ਦੇ ਲਈ, ਪਰ ਅੰਕੜਾ ਜਾਫੀ ਦੇ ਲਈ ਆ ਗਿਆ। ਧਿਆਨ ਨੇ ਮੇਲਾ ਲੁੱਟਣ ਵਾਲੀ ਗੱਲ ਕਰ ਲਈ ਹੈ ਮੇਰੇ ਵੀਰੋ ਇਸ ਖੇਡ ਮੇਲੇ ਦਾ। ਉਧਰਲੇ ਪਾਸੇ ਜਿੰਨੇ ਵੀ ਦੁਨੀਆ ਦੇ ਪ੍ਰਸਿੱਧ ਮਹਾਨ ਪ੍ਰਮੋਟਰ ਇਸ ਖੇਡ ਕਬੱਡੀ ਦੇ ਨਾਲ ਜੁੜਿਆ, ਪਰ ਉਧਰਲੇ ਪਾਸੇ ਨੌਜਵਾਨ 100 ਰੁਪਇਆ ਸਾਡਾ ਵੀਰ ਕੁਲਵਿੰਦਰ ਜੀ ਕਲੱਬ ਦੇ ਪ੍ਰਧਾਨ ਭੇਜਦੇ ਆ, ਧਿਆਨ ਦੇ ਲਈ ਆਪਾਂ ਧੰਨਵਾਦ ਕਰਦੇ ਹਾਂ। ਮਾਤਰ ਦਾਸ ਜੀ ਗਰਗ ਜੀ ਪ੍ਰਧਾਨ 50 ਰੁਪਏ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਆ, ਆਪਾਂ ਧੰਨਵਾਦ ਕਰਦੇ ਹਾਂ। ਤੇ ਲਓ ਫਿਰ baljeet doctor ਮੇਰੇ ਵੀਰੋ ਦੁਨੀਆ ਦਾ ਪ੍ਰਸਿੱਧ ਹੈ। ਆਹ ਦੇਖਦਾ ਵੀ ਨੌਜਵਾਨ ਵੱਧ ਕੇ ਕਬੱਡੀ ਪਾ ਰਿਹਾ ਹੈ। 100 ਰੁਪਇਆ ਬਿੰਦਰ ਸੰਧੂ ਕਨੀਓ ਧਿਆਨੇ ਦੇ ਲਈ ਆ ਗਿਆ, ਆਪਾਂ ਧੰਨਵਾਦ ਕਰਦੇ ਹਾਂ। ਅੱਜ ਕਹਿੰਦੇ ਵੀ ਸਰਦੂਲਗੜ੍ਹ ਦੇ ਵਿੱਚ ਅੱਤ ਹੋ ਗਈ ਹੈ, ਦੁਨੀਆ ਭਰ ਦੇ ਪ੍ਰਸਿੱਧ ਪੁੱਜੇ। ਲਓ ਇੱਕ ਪਾਸੇ 36 ਹੈ, ਕਹਿੰਦੇ ਵੀ ਰਣੀਆਂ ਦਾ ਵੀਰ, ਪਰ ਡਾਕਟਰ baljeet kauloke ਵਾਲਾ ਅੰਕ ਲੈ ਕੇ ਵਾਪਸ ਆ ਗਿਆ। 100-100 ਰੁਪਇਆ ਭੇਜਦੇ ਆ ਸਰਜੀਤ ਫਤਾ ਜੀ ਨਾਲ ਫੌਜਾ ਰੋੜਕੀ ਜੀ ਦੋਨਾਂ ਟੀਮਾਂ ਦੇ ਲਈ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਦਰਸ਼ਕ ਵੀਰਾਂ ਦਾ। ਆਪਾਂ ਇਸ ਕਲੱਬ ਕਰੀਓ ਜਿਹਨੇ ਵੀ ਦਰਸ਼ਕ ਵੀਰ ਪੁੱਜਿਆ, ਨੌਜਵਾਨ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸਾਰਿਆਂ ਨੂੰ ਇਹ ਆਖਦਾ। ਲਾ ਇੱਕ ਪਾਸੇ ਹਰਿੰਦਰ ਸਿੰਘ ਹਿੰਦਾ, ਆ ਦੇਖਦੇ ਵੀ ਫੱਕਰ ਝੰਡੇ ਦੀ ਧਰਤੀ ਦਾ ਹਿੰਦਾ ਮੇਰੇ ਵੀਰੋ ਦੁਨੀਆ ਜਾਣਦੀ ਹੈ। ਇੱਕ ਪਾਸੇ sheelu ਹੈ ਹਰਿਆਣੇ ਵਾਲਾ, ਇੱਕੋ ਜਿਹਾ ਜੁੱਸਾ ਇੱਕੋ ਜਿਹਾ ਪਾਰ ਹੈ, ਪਰ ਸ਼ੀਲੂ ਡਾਂਗੀ ਬਣਦਾ ਅੰਕ ਲੈ ਕੇ dirba ਦੀ ਟੀਮ ਦੇ ਲਈ ਵਾਪਸ ਆ ਗਿਆ। ਮੈਚ ਸਮਾਪਤ ਹੋ ਗਿਆ। ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹਦੇ ਵਿੱਚੋਂ ਟੀਮ ਫਸਟ dirba ਦੀ ਟੀਮ ਹੈ, ਸੈਕਿੰਡ ਟੀਮ ਹੈ ਜਿਹੜੀ fakkar jhanda. ਇਹ ਟੀਮਾਂ ਅੱਜ ਦੇ ਖੇਡ ਮੇਲੇ ਦੀਆਂ ਤੇ ਨਾਲ ਹੀ ਆ ਖਿਡਾਰੀ ਆਪਣਾ ਪ੍ਰਾਈਜ਼ ਲੈ ਜਾਣ। ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ, ਨਾਲ ਹੀ ਮੋਟਰਸਾਈਕਲਾਂ ਦੇ ਫੈਸਲੇ ਜਿਹੜੇ।